ਆਹ ਦੇਖੋ ਜੀ, ਆਂਡੇ ਦੇ ਵਿੱਚੋਂ ਬੱਚਾ ਨਿਕਲਦਾ। ਕੱਢ ਲਿਆ, ਥੋੜ੍ਹਾ ਜਿਹਾ ਰਹਿ ਗਿਆ। ਬੱਚਾ ਆਪ ਵੀ ਹਿੱਲਦਾ ਤੇ ਕਬੂਤਰੀ ਵੀ ਮਾੜਾ ਮਾੜਾ ਅੰਡੇ ਨੂੰ ਹਿਲਾਉਂਦੀ ਆ ਵੀ ਛੇਤੀ ਨਿਕਲ ਆਵੇ ਵਿੱਚੋਂ। ਨਿਕਲ ਆਇਆ ਬਾਹਰ। ਹਿੱਲਦਾ ਛੋਟਾ ਜਿਹਾ ਬੱਚਾ। ਕਰਦੇ ਭਾਈ ਸਾਈਡ ਆਂਡਾ ਚੱਕ ਕੇ ਹੁਣ। ਕੱਢ ਦੇ ਹੁਣ ਪੂਰਾ ਬੱਚਾ ਵਿੱਚੋਂ। ਕਿ ਅਜੇ ਨਹੀਂ ਕੱਢਣਾ? ਕੱਢ ਦੇ, ਕੱਢ ਦੇ। Very good. ਇਹਨੂੰ ਆਇਆ ਮੈਂ ਛੇਤੀ ਦੇਣੇ ਚੋਗਾ ਦੇ ਦੇਵਾਂ ਬਸ। ਨਿਕਲਿਆ ਜੀ ਬੱਚਾ ਸਾਰਾ ਹੀ ਬਾਹਰ, ਉਹ ਸਿਰ ਜਿਹਾ ਵੀ ਆ ਗਿਆ ਬਾਹਰ ਉਹਦਾ। ਆਪੇ ਕਰ ਲੇਂਗੀ ਕਿ ਮੈਂ ਕਰਾਂ ਕਿ ਹੁਣ? ਹੈਂ? ਕਬੂਤਰ ਡੇਲੀ ਵਿੱਚ ਬਹਿਣ ਨਾਲ ਬੰਦੇ ਦੀ ਪਛਾਣ ਹੋ ਜਾਂਦੀ ਆ। ਸਾਰੇ ਕਬੂਤਰ ਟਿਕੇ ਬੈਠੇ ਨੇ, ਕੁੜਕਦੇ ਨੇ ਬੈਠੇ ਆਰਾਮ ਨਾਲ ਆਪਣਾ ਆਪਣਾ।